ਹਾਂਜੀ, ਕੀ ਕਿਹਾ ਤੁਸੀਂ ਜੀ?
ਇਹ ਨਾ ਖਾ ਕੇ ਨਾ ਫਿਰ ਮੰਗਦਾ ਉਹਦੇ ਕੋਲੋਂ, ਬੈਠਾ ਵਾ ਨਾ ਮਾਸਟਰ, ਖਾ ਕੇ ਉਹਦੇ ਕੋਲੋਂ ਫਿਰ ਮੰਗਦਾ ਵਾ ਮਾਸਟਰ ਤੋਂ।
ਕੌਣ ਮਾਸਟਰ ਤੋਂ ਮੰਗਦਾ? ਕੌਣ ਮੰਗਦਾ?
ਵਾਹਿਗੁਰੂ।
ਫਿਰ ਤਾਂ ਝਿੜਕਿਆ ਨਹੀਂ?
ਨਾ, ਮੈਂ ਝਿੜਕਤਾ, ਮੈਂ ਕਿਹਾ ਖਾ ਕੇ ਨਹੀਂ ਮੰਗੀਦਾ, ਚੱਲ ਉਧਰ, ਮੈਂ ਫਿਰ ਪਰੇ ਕਰਤਾ।
ਹਾਂ।
ਫਿਰ ਮੈਂ ਪਰੇ ਕਰਤਾ ਮਾਰਿਆ ਨਹੀਂ ਫਿਰ ਮੈਂ।
ਝਿੜਕਣਾ ਦੀਗਾ ਕਿਉਂਕਿ ਪੁੱਤਰੀ ਮੇਰੇ ਤਲਿਆ ਵਾ ਚੀਜ਼ਾਂ ਬੰਦ ਨੇ।
ਠੀਕ ਹੈ ਜੀ, ਮੈਂ ਕਰਤਾ ਜੀ।
ਫਿਰ ਵੀ ਚੱਲ ਹੁਣ ਮਾਸਟਰ ਤੋਂ ਮੰਗਦਾ ਸੀ ਹੈਂ।
ਹਾਂ, ਪਰੇ ਕਰਤਾ ਬਸ, ਮਾਰਿਆ ਨਹੀਂ।
ਵਾਹਿਗੁਰੂ।
ਚਲੋ ਚਲੋ, ਉਧਰ ਚਲੋ, ਕੋਈ ਨਹੀਂ। ਇਹ ਵੀ ਮੰਗਦਾ ਜੀ, ਇਹ ਵੀ ਬੜਾ ਮੰਗਦਾ ਇਹ ਵੀ ਖਾਣ ਨੂੰ।
ਕੀ ਮੰਗਦਾ, ਕੀ ਮੰਗਦਾ?
ਕਹਿੰਦਾ ਸਮੋਸਾ ਲਿਆ ਦੋ, ਮੈਂ ਕਿਹਾ ਨਹੀਂ ਹੈਗਾ।
ਸਮੋਸਾ ਮੰਗਿਆ?
ਹਾਂ, ਮੈਂ ਕਿਹਾ ਨਹੀਂ ਹੈਗਾ।
ਹੈਂ, ਇਹ ਹਲਵਾਈ ਆ।
ਇੱਕ ਉਹਨੇ ਨਾ, ਇੱਕ ਨਾ ਉਹਨੇ ਬਾਥਰੂਮ ਕਰਤਾ ਪ੍ਰਸ਼ਾਦੇ ਕੋਲ, ਲਾਡੀ ਨੂੰ ਗੁਣਾ ਦੀ ਉਹ ਕੱਟੀ ਪਈਏ।
ਤੁਸੀਂ ਕਿਹਨੇ? ਹਾਂ,
ਫਿਰ ਉਹਨੂੰ ਮਾਰਿਆ ਫਿਰ ਮੈਂ ਕਿਹਾ ਹਾਂ।
ਲਾਡੀ ਦੇ ਮਾਰਿਆ? ਉਹਨੇ ਬਾਥਰੂਮ ਕਰਿਆ ਵਿੱਚ?
ਹਾਂ ਜੀ ਹਾਂ, ਉੱਥੇ ਪ੍ਰਸ਼ਾਦਾ ਖਾਂਦੇ ਨੇ, ਉੱਥੇ ਨਹੀਂ ਕਰੀਦਾ ਨਾ, ਉੱਥੇ ਸੇਵਾ ਹੈ, ਉੱਥੇ ਬਹਿੰਦੇ ਨੇ ਸਾਰੇ।
ਉੱਥੇ ਨਹੀਂ ਕਰੀਦਾ, ਉੱਥੇ ਨਹੀਂ ਕਰੀਦਾ, ਉੱਥੇ ਨਹੀਂ ਕਰੀਦਾ, ਉੱਥੇ ਨਹੀਂ ਕਰੀਦਾ। ਸਹੀ ਗੱਲ ਆ, ਸਹੀ ਗੱਲ ਆ।
ਫੋਨ ਕੀ ਕਰੀਏ ਫਿਰ, ਝੜਕ ਤੇ ਬਸ ਵਧੀਆ ਬਸ ਇਹੀ ਇੱਕ ਇਹ ਇੱਕ ਵਾਹਿਗੁਰੂ ਬਾ, ਦੋਨੋਂ ਜਣੇ।
ਹੋਰ ਕਿਹੜਾ ਕਿਹੜਾ ਤੰਗ ਕਰਦਾ? ਹੋਰ ਕਿਹੜਾ ਕਿਹੜਾ? ਇਹ ਭਾਈ ਹਲਵਾਈ ਥੋੜੀ ਆ ਯਾਰ, ਇਹ ਤੁਹਾਨੂੰ ਸਮੋਸਾ ਲਿਆ ਕੇ ਦੇਵੇ।
ਮੈਂ ਤੈਨੂੰ ਵੈਸੇ ਕਿਹਾ, ਮੈਂ ਗੱਲ ਕਰਾ ਦੇ।
ਮੰਗ ਰਿਹਾ ਸੀ ਉੱਥੇ ਬਹਿ ਕੇ ਕੁਰਸੀ ਤੇ, ਹੁਣ ਮੈਂ ਆਪ ਦੇਖਿਆ।
ਹੈਂ,
ਇਹ ਕੁਰਸੀ ਤੇ ਬਹਿ ਕੇ ਮੰਗ ਰਿਹਾ ਸੀ, ਮੈਂ ਆਪ ਦੇਖਿਆ।
ਸਮੋਸਾ ਕਾਹਤੋਂ ਮੰਗਦੇ ਯਾਰ?
ਭੁੱਖ ਲੱਗੀ ਹੋਈ ਹੈ।
ਨਹੀਂ, ਉਹ ਤਾਂ ਠੀਕ ਆ, ਹੁਣ ਪ੍ਰਸ਼ਾਦਾ ਆ ਗਿਆ।
ਮੂੰਹ ਨਹੀਂ ਮੰਗਣਾ।
ਇੱਕ ਖਵਾ ਦੇ।
ਹੁਣ
ਚਲੋ ਚਲੋ, ਪ੍ਰਸ਼ਾਦਾ ਛਕੋ, ਉਧਰ ਚਲੋ, ਚਲੋ ਉਧਰ ਚਲੋ, ਉਧਰ ਬੈਠੋ, ਬਾਅਦ ਜਾਓ ਵੀਰੇ, ਕੋਈ ਗੱਲ ਨਹੀਂ, ਧੰਨਵਾਦ।
ਛਕਾਉਣੇ ਹੀ ਛਕਾਉਣੇ ਆ। ਕੱਲ੍ਹ ਵਾਲੇ ਨੇ ਜੀ, ਜਿਨ੍ਹਾਂ ਨੂੰ ਆਪਾਂ ਲੈ ਕੇ ਆਏ ਜੀ ਕੱਲ੍ਹ ਪਰਸੋਂ ਜੀ, ਜਿਹੜਾ ਪਿੰਡ ਸੀਗਾ ਜੀ ਅਜਨਾਲੇ ਏਰੀਏ ਦਾ ਜੀ, ਲੱਖੂਵਾਲ, ਇਹ ਉਹ ਵੀਰ ਨੇ ਜੀ ਨਰੇਸ਼ ਕੁਮਾਰ ਜੀ। ਹਾਂਜੀ, ਇਹ ਬੰਦੇ ਠੀਕ ਨੇ ਨਰੇਸ਼ ਕੁਮਾਰ ਜੀ?
ਹਾਂਜੀ ਹਾਂਜੀ, ਬਸ ਆਪਣਾ ਹੀ ਬੰਦਾ ਠੀਕ ਹੈ ਜੀ,
ਅੱਛਾ, ਨਰੇਸ਼ ਕੁਮਾਰ ਜੀ ਠੀਕ ਨੇ ਬੰਦੇ।
ਵਧੀਆ ਬੰਦਾ ਜੀ, ਕੋਈ ਨਹੀਂ, ਕੋਈ ਬਸ ਜਾਓ ਮਾਰ ਧੰਨਵਾਦ, ਠੀਕ ਠਾਕ ਬਸ ਕਹਿੰਦਾ ਠੀਕ ਹੈ, ਬਸ ਠੀਕ, ਬਸ ਕਹਿੰਦਾ
ਅੱਛਾ, ਨਰੇਸ਼ ਕੁਮਾਰ ਠੀਕ ਆ ਬੰਦਾ। ਨਹੀਂ, ਉਹ ਜਿਹੜਾ ਵਾਹਿਗੁਰੂ ਆ ਉਹ ਮਤਲਬ ਹੁਣ ਤੈਨੂੰ ਤੰਗ ਕਰੀ ਜਾਂਦਾ ਹੈ।
ਬਸ ਹੁਣ ਛੜਕਤਾ, ਹੁਣ ਨਹੀਂ ਕੁਝ ਕਿਹਾ, ਬਸ ਮਾਰੀ ਦਾ ਨਹੀਂ, ਪਿਆਰ ਨਾਲ ਸਮਝਾਤਾ।
ਝਿੜਕਦਾ ਬਸ ਠੀਕ ਹੈ, ਠੀਕ ਹੈ।
ਚਲੋ ਜਾਓ ਤੁਸੀਂ, ਮਾਰਾ ਕਰਕੇ ਠੀਕ ਠਾਕ।
ਕਿੱਥੇ ਜਾਓ, ਕਿੱਥੇ ਜਾ?
ਬਸ ਜਿੱਥੇ ਜਾਣਾ ਆਪਣਾ ਰਾਤੀ ਆ ਜਾਣਾ ਨਾ, ਫਿਰ ਹੁਣ ਜਾਓ ਮਾੜਾ ਜਿਹਾ, ਫਿਰ ਤਾਂ ਕਹਿਣਾ ਫਿਰ ਟਾਈਮ ਫਿਰ ਲੇਟ ਹੋ ਜਾਓਗੇ ਫਿਰ। ਮਹਾਰਾਜ ਦੀ ਕਿਰਪਾ
ਜੁਗ ਜਵਾਨ।
ਜਾਣ ਤੇ ਗੁਰੂ ਬਾਈ ਜਾ ਕੇ ਜਾਣਾ, ਜਿਹੜਾ ਲੇਟ ਦੇਗਾ ਉਹਨਾਂ ਨੂੰ ਜਾਣਾ, ਉਹ ਕੰਮ ਜਾਣਾ, ਉਹ ਕੰਮ ਜਾਣਾ ਨਾ ਬਾਈ ਬਾਈ।
ਸੰਗਤ ਜੀ, ਇਹ ਬਾਹਲਾ ਹੀ ਮਤਲਬ ਘੈਂਟ ਬੰਦਾ ਜੀ ਸੰਸਥਾ।
ਚਲੋ ਵੀਰੇ ਤੁਸੀਂ ਜਾਓ, ਕੋਈ ਗੱਲ ਨਹੀਂ, ਮਹਾਰਾਜ ਠੀਕ।
ਉਹ ਮੈਂ ਤਾਂ ਉਰੀ ਆ, ਮੈਂ ਦੱਸ ਕਿੱਥੇ ਜਾਣਾ?
ਨਹੀਂ ਨਹੀਂ, ਮਤਲਬ ਜਾਓ ਫਿਰ, ਜਾਣਾ ਪੈਣਾ ਇਹਨਾਂ ਨੂੰ, ਜਾਓਗੇ ਵੀ ਨਹੀਂ ਤੇ ਫਿਰ ਜਾਓਗੇ ਤਾਂ ਵੀਰੇ ਤਾਂ ਹੀ ਰਾਤ ਨੂੰ ਆਓਗੇ ਨਾ ਛੇਤੀ, ਫਿਰ ਲੇਟ ਥੋੜੀ ਹੋ ਜਾਓਗੇ ਫਿਰ।
ਉਹ ਮੈਂ ਤਾਂ ਉਰੀ ਆ, ਮੈਂ ਦੱਸ ਕਿੱਥੇ ਭੇਜ ਰਿਹਾ ਮੈਨੂੰ?
ਨਹੀਂ ਨਹੀਂ ਨਹੀਂ, ਉਹ ਵੀ ਕਰੋ ਨਾਲ ਜਾਂਦੇ ਹੋ ਨਾ ਫਿਰ ਤਾਂ ਕਰਕੇ ਫਿਰ।
ਲੈ ਕਹਿੰਦਾ ਜੇ ਜਾਣਾ ਪੈਣਾ ਫਿਰ ਤੁਹਾਨੂੰ ਹੁਣ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਰਕੇ ਠੀਕ ਠਾਕ, ਕੋਈ ਨਹੀਂ, ਜਾਓ ਜਾਓ, ਵਾਹਿਗੁਰੂ ਨੂੰ ਲੈ ਚੱਲਿਆ ਕਰੋ ਬਸ।
ਉਹ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ ਦੱਸ? ਧੱਕੇ ਨਾਲੇ ਯਾਰ ਗਗਨ ਹੈਂ, ਲਿਆ ਧੱਕੇ ਨਾਲੇ ਲੈ।
ਨਹੀਂ ਨਹੀਂ, ਵਾਹਿਗੁਰੂ ਨੂੰ ਲੈ ਕੇ ਆਉਣਾ ਆਪੇ।
ਇਹ ਪੂਰਾ ਮਸਤ ਬੰਦਾ ਸੰਗਤ ਜੀ, ਪੂਰਾ ਐਨ ਘੈਂਟ ਬੰਦਾ ਜੀ ਪੂਰਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿਵੇਂ ਹੋ ਜੀ? ਹਾਂਜੀ, ਇਹਦੇ ਨਾਲ ਆੜੀ ਆ ਜੀ ਵਾਹਿਗੁਰੂ ਨਾਲ ਜੀ। ਆ ਪਰਨਾ ਦੇਖ ਲੈ ਕਿਹੋ ਜਿਹਾ ਬੰਨਿਆ। ਅੱਜ ਤਾਂ ਕਿਹੜੇ ਸਕੂਲ ਦੀ ਪਾਈ ਫਿਰਦਾ ਇਹ? ਇੰਸਟੀਚਿਊਟ ਚ ਪੜਨ ਲੱਗ ਗਿਆ।
ਹਾਂ, ਡਾਕਟਰ।
ਹਾਂ, ਡਾਕਟਰ ਕੀ ਕਹਿੰਦਾ?
ਹਾਂ।
ਕੀ ਕਹਿੰਦਾ ਡਾਕਟਰ?
ਹਾਂ, ਬਿੱਲਾ।
ਹੈ, ਕੀ ਕਹਿੰਦਾ ਡਾਕਟਰ?
ਹਾਂ।
ਚੱਲ ਹੁਣ ਜਾ ਵੀਰੇ ਨੂੰ ਜਾ, ਚੱਲ ਉੱਪਰ।
ਸੋਨੀ ਵੀਰੇ, ਕੀ ਕਹਿਣਾ?
ਮੈਂ ਕਿਹਾ ਵੀ 2 ਮਿੰਟ ਇੱਥੇ ਬੈਠ ਜਾਂਦੇ ਆ।
ਠੀਕ ਹੈ ਵੀਰੇ।
ਫਿਰ ਲੰਗਰ ਆ ਜਾਏਗਾ, ਫਿਰ ਲੰਗਰ ਛਕਾਂਗੇ।
ਛਕ ਲਓ, ਛਕ।
100 ਬੰਦਾ ਤਾਂ ਹੋਣਾ ਹੀ ਸਾਰਾ।
ਹਾਂ, 100 ਬੰਦਾ ਹੈਗਾ ਆਪਣਾ।
ਹਾਂ, ਅੱਜ ਮੈਂ ਇੱਕ ਬਾਪੂ ਨਾਲ ਮੁਲਾਕਾਤ ਕੀਤੀ ਏ।
ਅੱਛਾ ਜੀ।
ਮੈਂ ਕਿਹਾ ਆਪਣੇ ਘਰੇ ਵੀ, ਮੈਂ ਕਿਹਾ ਰੋਟੀ ਦਾ ਜੁਗਾੜ ਹੈਗਾ?
ਠੀਕ ਹੈ ਜੀ।
ਕਹਿੰਦਾ ਹੈਗਾ ਹੈ। ਕਹਿੰਦਾ ਵੀ ਜਿਹੜੇ ਮੇਰੇ ਘਰ ਦੇ ਜੀਅ ਨੇ, ਕਹਿੰਦਾ ਮੈਨੂੰ ਰੋਟੀ ਦੇ ਦਿੰਦੇ ਨੇ।
ਠੀਕ ਹੈ ਜੀ।
ਮੈਂ ਫਿਰ ਜਦੋਂ ਤੁਸੀਂ ਘਰ ਜਾਓਗੇ ਤਾਂ ਛਕੋਗੇ ਪ੍ਰਸ਼ਾਦ।
ਠੀਕ, ਸਹੀ ਗੱਲ ਹੈ।
ਇੱਥੇ ਵੀ ਛਕਦੇ ਹੋ।
ਜੀ ਬਿਲਕੁਲ। ਆ ਜਾਓ ਜੀ, ਆ ਜਾਓ, ਆ ਜਾਓ।
ਪਰ ਜਦੋਂ ਆਪਾਂ ਇਹਨਾਂ ਨੂੰ ਲੈ ਕੇ ਹੀ ਆਏ ਸੀ ਨਾ, ਇਹ ਜਿਹੜੇ ਸਾਰੇ ਬੰਦੇ, ਇਹਨਾਂ ਦੇ ਹਾਲਾਤ ਬਹੁਤ ਬੁਰੇ ਸੀ।
ਠੀਕ ਹੈ ਜੀ। ਬੁਰੇ ਸੀ, ਬੁਰੇ ਸੀ।
ਹਾਂ, ਹੁਣ ਸਾਰੇ ਠੀਕ ਹੋ ਗਏ ਨੇ। ਇੱਕ ਮੁੰਡਾ ਸੀ, ਉਹਦਾ ਮੂੰਹ ਸਾਰਾ ਕਾਲਾ ਸੀ।
ਹਾਂ।
ਜਿਹਨੂੰ ਆਪਾਂ ਇਸ਼ਨਾਨ ਕਰਾਇਆ ਸੀ। ਹਾਂ, ਤੇ ਹੁਣ ਕਿੰਨੀ ਸੇਵਾ ਕਰਦਾ ਦੇਖ ਲਓ।
ਦੀਪਕ, ਹਾਂਜੀ, ਹਾਂਜੀ, ਦੀਪਕ। ਹੁਣ ਤਾਂ ਬਹੁਤ ਸੇਵਾ ਕਰਦਾ।
ਹਾਂ।
ਸਭ ਤੋਂ ਵੱਧ ਸੇਵਾ ਦੀਪਕ ਕਰਦਾ ਸੋਨੀ, ਹੈ ਨਾ ਵੀਰੇ?
ਫਿਰ ਕਿਸੇ ਨਾਲ ਉਹ ਬੋਲਦਾ ਨਹੀਂ ਹੈਗਾ, ਸੇਵਾ ਕਰੀ ਜਾਂਦਾ।
ਗੁੱਸਾ ਨਹੀਂ ਕਰਦਾ।
ਹਾਂ।
ਗੁੱਸਾ ਨਹੀਂ ਕਰਦਾ, ਗੁੱਸਾ ਨਹੀਂ ਕਰਦਾ।
ਹਾਂ।
ਸੋਨੀ, ਤੇਰੀਆਂ ਗੱਲਾਂ ਰਿਕਾਰਡ ਕਰ ਲਾਂ ਵੀਰੇ ਮੈਂ?
ਕਰ ਲਓ ਜੀ।
ਠੀਕ ਹੈ ਵੀਰੇ। ਇਹ ਸਾਡਾ ਸੋਨੀ ਆ ਜੀ। ਅੱਜ ਲੁਧਿਆਣੇ ਤੋਂ ਸੰਗਤ ਨੇ ਇਹ ਜੈਕਟ ਬਣਾ ਕੇ ਦਿੱਤੀ ਹੈ ਜੀ ਸਿੰਘ ਸਾਹਿਬ ਨੇ ਜੀ। ਅਸੀਂ ਉਹਨਾਂ ਦਾ ਸਟੇਟਸ ਵੀ ਪਾਵਾਂਗੇ ਇੰਸਟਾਗ੍ਰਾਮ ਤੇ। ਇਹ ਨਾਲ ਸਪੈਸ਼ਲ ਉਹਨਾਂ ਨੇ ਨਾਮ ਲਿਖਿਆ ਜੀ ਔਰ ਇਹ ਜੈਕਟ ਬਣਾ ਕੇ ਦੇ ਕੇ ਗਏ ਨੇ ਲੁਧਿਆਣੇ ਤੋਂ ਬਾਬਾ ਜੀ। ਬਹੁਤ ਪਿਆਰ ਸਤਿਕਾਰ ਨਾਲ ਦੇ ਕੇ ਗਏ ਨੇ ਤੇ ਆਪਾਂ ਇਹਨੂੰ ਜ਼ਰੂਰ, ਜਿਹੜਾ ਇਹਦੇ ਵਿੱਚ ਪਿਆਰ ਸਤਿਕਾਰ ਲੁਕਿਆ ਵਾ, ਇਹਨੂੰ ਆਪਾਂ ਜ਼ਰੂਰ ਪਾਵਾਂਗੇ। ਇੰਨੇ ਪਿਆਰ ਨਾਲ ਸੰਗਤ ਨੇ ਚੀਜ਼ ਭੇਜੀ ਆ ਔਰ ਆਪ ਜੀ ਦਾ ਦਿਲੋਂ ਧੰਨਵਾਦ ਸਾਰੀ ਸੰਗਤ ਦਾ ਜੀ। ਅਸੀਂ ਆਪ ਜੀ ਦਾ ਕਰਜ਼ ਇੱਕ ਇੱਕ ਖੂਨ ਦਾ ਕਤਰਾ ਬਹਾ ਕੇ ਵੀ ਉਤਾਰ ਨਹੀਂ ਸਕਦੇ ਜੀ, ਕਿਉਂਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਜੀ। ਔਰ ਇਹ ਘਰ ਇਸ ਟਾਈਮ 100 ਬੰਦਿਆਂ ਦਾ ਘਰ ਆ ਜੀ। ਹੁਣ ਉਰੇ 50 ਬੀਬੀਆਂ ਦਾ ਪ੍ਰਬੰਧ ਹੋ ਰਿਹਾ ਜੀ, 50 ਬੰਦਿਆਂ ਦਾ ਪ੍ਰਬੰਧ ਹੋ ਰਿਹਾ ਜੀ। ਅੱਗੇ ਅੱਗੇ ਘਰ ਜਿਹੜਾ ਬਣੂਗਾ ਜੀ। ਆਪ ਜੀ ਦਾ ਧੰਨਵਾਦ, ਆਪ ਜੀ ਨੇ ਬਹੁਤ ਸਾਡੀ ਸਪੋਰਟ ਕਰੀ ਸੰਗਤ ਜੀ। ਅਸੀਂ ਪਟਿਆਲੇ ਤੋਂ ਲਚਕਾਣੀ ਔਰ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਮ ਤੇ। ਆਪ ਜੀ ਜ਼ਰੂਰ ਆਉਂਦੇ ਜਾਂਦੇ ਇੱਥੇ ਰੱਬੀ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਸਾਨੂੰ ਮਤਲਬ ਇਹਨਾਂ ਤੋਂ ਸਿੱਖਿਆ ਮਿਲਦੀ ਆ। ਭਗਤ ਪੂਰਨ ਸਿੰਘ ਜੀ ਸੇਵਾ ਦੇ ਪੁੰਜ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਕੁਰਬਾਨ ਕਰਤੀ ਲੋੜਵੰਦ, ਮੰਦਬੁੱਧੀ, ਬੇਸਹਾਰਿਆਂ ਲਈ। ਔਰ ਇਹਨਾਂ ਨੂੰ ਦੇਖਦੇ ਹੋਏ ਸਾਡੇ ਤੇ ਵੀ ਮਹਾਰਾਜ ਨੇ ਇੱਕ ਕਿਰਪਾ ਕਰਨੀ ਤੀ, ਸਾਨੂੰ ਵੀ ਗੰਦਗੀ ਚੋਂ ਕੱਢ ਕੇ ਮਹਾਰਾਜ ਨੇ ਇਹ ਰਸਤੇ ਤੋਰਨਾ ਤੀ। ਔਰ ਅੱਗੇ ਇੱਕ ਇੱਕ ਹੀਰਾ ਸਾਡੇ ਨਾਲ ਜੁੜਦਾ ਜਾ ਰਿਹਾ ਉਹ ਇਦਾਂ ਦੇ। ਹਾਂਜੀ ਸੋਨੀ, ਕੀ ਕਹਿੰਦੇ ਸੀ ਤੁਸੀਂ ਵੀਰੇ, ਹੁਣ ਦੱਸੋ।
ਮੈਂ ਕਿਹਾ ਜਿਹੜੇ ਇਹ ਸਾਰੇ ਸੰਗਤ ਏ, ਇਹ ਜਦੋਂ ਆਪਾਂ ਨਵੇਂ ਨਵੇਂ ਲੈ ਕੇ ਆਏ ਸੀ ਨਾ, ਜੀ, ਇਹਨਾਂ ਦੇ ਹਾਲਾਤ ਬਹੁਤ ਬੁਰੇ ਸੀ।
ਹਾਂਜੀ। ਬੁਰੇ ਸੀ। ਠੀਕ ਆ ਸਿਹਤ ਤੁਹਾਡੀ?
ਬਾਬਾ ਜੀ, ਹੁਣ ਦਰਦ ਹੁਣ ਨਹੀਂ ਹੁੰਦੀ ਜੀ।
ਠੀਕ ਆ, ਚਲੋ ਆਪਾਂ ਇਹਦਾ ਇਲਾਜ ਕਰਾਵਾਂਗੇ।
ਪਰ ਡਰ ਬਹੁਤ ਲੱਗਦਾ ਜੀ।
ਨਹੀਂ, ਕੋਈ ਡਰ ਨਹੀਂ ਲੱਗਣਾ। ਨਹੀਂ, ਕੋਈ ਡਰ ਨਹੀਂ ਲੱਗਣਾ ਸੋਨੀ ਵੀਰੇ।
ਜਾਂ ਸੀਟੀ ਸਕੈਨ ਕਰਾ ਲਾਂਗੇ।
ਹਾਂ, ਮੇਰੇ ਕਹੇ ਤੇ ਤੁਸੀਂ ਇਲਾਜ ਕਰਾਉਣਾ ਆਪਾਂ ਨੇ।
ਹਾਂ ਜੀ।
ਠੀਕ ਆ?
ਹਾਂ ਜੀ।
ਤੁਸੀਂ ਇਹ ਘੋਲ ਨਹੀਂ ਕਰਨੀ, ਹੁਣ ਮੇਰੇ ਨਾਲ ਜਾਣਾ ਸੀ ਤੁਸੀਂ। ਕੱਲ੍ਹ ਨੂੰ, ਪਰਸੋਂ ਨੂੰ ਤੁਹਾਨੂੰ ਸਵੇਰੇ ਲੈ ਕੇ ਜਾਵਾਂਗੇ, ਠੀਕ ਹੈ ਜੀ?
ਠੀਕ ਹੈ।
ਬਹਿ ਜਾਓ ਸੋਨੀ ਵੀਰੇ।
ਹਾਂ, ਲੈ ਜੀ।
ਕੀ ਆ? ਅੱਛਾ, ਗੱਠੀਆਂ। ਖਾ ਲਾ ਵੀਰੇ, ਖਾ ਲਾ।
ਤੁਸੀਂ ਖਾਣੀ?
ਲੈ ਖਾ ਲਓ ਤੁਸੀਂ।
ਲਓ, ਮੈਂ ਵੀ ਖਾ ਲੈਣਾ। ਇੱਕ ਦੇ ਦਿਓ ਬਸ, ਇੱਕ ਇੱਕ ਬਹੁਤ, ਇੱਕ ਬਹੁਤ। ਆ ਚੱਕੀ, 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 ਚੱਕੀ ਸੋਨੀ। ਹਾਂਜੀ ਜਟਾਣਾ ਜੀ, ਮੂੰਗਫਲੀ, ਮੂੰਗਫਲੀ ਨਹੀਂ ਖਾਣੀ? ਗੱਚਕ ਚੱਕ ਜੋ ਤੇ ਗੱਚਕ। ਸੋਨੀ।
ਹਾਂ ਜੀ।
ਤੇਰੀ ਫੇਵਰੇਟ ਚੀਜ਼ ਆ, ਦੇਖਾ।
ਦੇ ਦਿਓ ਜੀ।
ਚੱਕ, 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 ਚੱਕ। ਚੱਕ, ਚੱਕ ਪ੍ਰਦੀਪ ਪੁੱਤ, ਛਕ ਲੈ, ਛਕ ਲੈ। ਸਾਰੇ ਫਿਰ ਛਕ ਲਿਓ, ਠੀਕ ਆ ਬੇਟਾ? ਲੈ ਲਓ, ਲੈ ਲਓ, ਲੈ ਲਓ। ਸਾਰਿਆਂ ਨੂੰ ਵੰਡ ਦਿਓ, ਠੀਕ ਆ, ਬਾਅਦ ਚੋਂ। ਲਓ, ਲਓ। ਸੋਨੀ ਵੀਰੇ, ਕੋਈ ਤੰਗ ਤਾਂ ਨਹੀਂ ਕਰਦਾ ਸੰਸਥਾ 'ਚ ਵੀਰੇ ਤੁਹਾਨੂੰ?
ਸੰਸਥਾ 'ਚ?
ਹਾਂ।
ਮੈਨੂੰ ਪ੍ਰੋਬਲਮ ਹੁੰਦੀ ਜੀ ਬੈਠਣ ਦੀ।
ਅੱਛਾ।
ਕਦੇ ਮੈਂ ਕਿਹੜੀ ਕੁਰਸੀ ਤੇ ਬਹਿ ਜਾਣਾ, ਕਦੇ ਕਿਹੜੀ। ਘੱਟੋ ਘੱਟ ਸਾਰੇ ਦਿਨ 'ਚ ਮੈਂ ਸੱਤ ਅੱਠ ਕੁਰਸੀਆਂ ਬਦਲਦਾ ਜੀ।
ਹਾਂ, ਸਹੀ ਗੱਲ ਹੈ। ਔਰ ਇੱਧਰ ਇਹ ਪਰਿਵਾਰ ਅੱਜ ਰਜਾਈਆਂ ਪਟਿਆਲੇ ਤੋਂ ਦੇ ਕੇ ਗਏ ਨੇ ਜੀ। ਇਹ ਆ ਜੀ ਜੰਨਤ, ਜੰਨਤ। ਇਹ ਆ ਮਹਾਰਾਜ ਜੰਨਤ। ਗਗਨ ਪੁੱਤ, ਗਗਨ ਬੇਟਾ ਜੀ, ਉਰੇ ਆਓ ਜੀ। ਇੱਕ ਮਿੰਟ, ਗੱਲ ਸੁਣਨੀ ਆ, ਗੱਲ ਕਰਨੀ ਆ। ਉਰੇ ਆ ਪੁੱਤ, ਉਰੇ ਆ, ਤੇਰੀ ਗੱਲ ਕਰਨੀ ਆ ਤੇਰੇ ਨਾਲ ਇੱਕ, ਉਰੇ ਆ। ਆਉਂਦਾ ਨਹੀਂ, ਸ਼ਰਾਰਤੀ ਬਹੁਤ ਆ ਜੀ, ਬਹੁਤ ਸ਼ਰਾਰਤੀ ਆ, ਬਹੁਤ ਸ਼ਰਾਰਤੀ, ਬਹੁਤ ਜ਼ਿਆਦਾ ਸ਼ਰਾਰਤੀ ਆ ਜੀ। ਬਹਿ ਜਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ। ਉਹਨੂੰ ਨਾ ਠਾਲ ਪੁੱਤ ਤੂੰ, ਹੁਣ ਉਹਨੂੰ ਨਾ ਠਾਲ ਤੂੰ। ਬਹਿ ਜਾ, ਬਹਿ ਜਾ, ਵਾਹਿਗੁਰੂ, ਬਹਿ ਜਾ, ਬਹਿ ਜਾ, ਬਹਿ ਜਾ। ਤੈਨੂੰ ਮੂੰਗਫਲੀ ਦਊਂਗਾ, ਮੂੰਗਫਲੀ ਦਊਂਗਾ, ਅੰਦਰ ਆ ਜਾ।
ਚੱਲ, ਤੇ ਵਾਹਿਗੁਰੂ ਨੂੰ ਤੇ ਲੈ ਆਓ।
ਓਏ, ਆ ਜਾ, ਆ ਜਾ, ਤੈਨੂੰ ਮੂੰਗਫਲੀਆਂ ਖਵਾ। ਮੂੰਗਫਲੀਆਂ ਦੇ ਨਾਂ ਨੂੰ ਤੁਰ ਪਿਆ, ਦੇਖ ਲਓ। ਹੈਂ, ਤੈਨੂੰ ਜਦ ਦਾ ਹਾਕਾਂ ਮਾਰਦਾ ਮੈਂ।
ਤੇ ਵਾਹਿਗੁਰੂ ਨੂੰ ਤੁਸੀਂ ਲੈ ਕੇ ਨਹੀਂ ਗਏ ਕਿੰਨੇ।
ਪਹਿਲਾਂ ਕੋਈ ਗੱਲ ਨਹੀਂ, ਮੈਂ ਤੈਨੂੰ ਜਦ ਦਾ ਹਾਕਾਂ ਮਾਰਦਾ ਹੈ। ਹਾਕਾਂ ਆ, ਗੇਟ ਝੰਮ ਲਾ। ਆ ਜਾ, ਆ ਜਾ, ਆ ਜਾ, ਆ ਜਾ। ਮੂੰਗਫਲੀਆਂ ਸਾਰਿਆਂ ਲਈ ਨੇ ਸੰਗਤ ਜੀ। ਸਾਰੇ ਗੇਟ ਝੰਮੋ ਪਹਿਲਾਂ, ਗੇਟ ਬੰਦ ਕਰੋ ਜੀ। ਸਾਰਿਆਂ ਲਈ ਨੇ ਸੰਗਤ ਜੀ, ਔਰ ਸਾਰੇ ਹੀ ਛਕਣਗੇ। ਥੋੜ੍ਹਾ ਜਿਹਾ ਵੜਿਆ ਕੇ ਲੈ ਕੇ ਆਇਆ ਜੀ। ਅਜੇ ਨੇੜੇ ਲਾ ਲਓ ਕੁਰਸੀ, ਉਰੇ ਲਿਆਓ ਕੁਰਸੀ। ਨਹੀਂ, ਕਿਵੇਂ?
ਵਾਹਿਗੁਰੂ ਨੂੰ ਇਹ ਚੈਲੰਜ ਦੇ ਦਿਆ ਕਰੋ ਵੀ ਕੰਮ ਕਰ।
ਹਾਂਜੀ, ਹਾਂਜੀ, ਇਹ ਕੀ, ਇਹ ਵਾਰੀ ਵਾਰੀ ਮੰਗੀ ਜਾਂਦਾ ਸੋਨੀ ਯਾਰ ਮੂੰਗਫਲੀਆਂ ਆਪਾਂ ਤੋਂ। ਹੈਂ ਗਗਨ?
ਨਾ ਤਾਂ ਤੁਸੀਂ, ਮੈਂ ਕਹਿ ਤਾਂ ਰਿਹਾ, ਅਗਲੇ ਮੈਨੂੰ ਮਾਰਨਗੇ, ਮੈਂ ਕਹਿ ਤਾਂ ਰਿਹਾ ਵਾਂ।
ਹਾਂ, ਭਾਈ ਤੂੰ ਸੋਨੀ ਵਾਰੀ ਵਾਰੀ ਕਾਹਤੋਂ ਮੰਗੀ ਜਾਂਦਾ?
ਨਹੀਂ ਦੇਈਦੀਆਂ।
ਭੁੱਖ ਲੱਗੀ ਜੀ।
ਹਾਂ, ਸਹੀ ਗੱਲ ਹੈ। ਸਾਰਿਆਂ ਨੂੰ ਛਕਾਵਾਂਗੇ ਸੰਗਤ ਜੀ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਨੂੰ ਸੁਣਾਉਣ ਲਈ।
ਪ੍ਰਸ਼ਾਦਾ ਨਹੀਂ ਨਾ।
ਹਾਂ, ਆਹ ਹੁਣ ਪ੍ਰਸ਼ਾਦੇ ਤੋਂ ਬਾਅਦ ਸਾਰੇ ਛਕਣਗੇ ਜੀ। ਇਹ ਗਗਨ ਕਹਿੰਦਾ ਵੀ ਇੱਕ ਵਾਰੀ ਲੈ ਕੇ ਦੁਬਾਰੇ ਨਹੀਂ ਮੰਗਿਆ ਕਰਦੇ। ਗਗਨ, ਹੈ ਨਾ, ਇੱਕਣੀ ਹੈ ਨਾ ਗੱਲ?
ਇਹ ਵੀ ਮੈਂ ਤਾਂ ਕਹਿਣਾ, ਵਾਹਿਗੁਰੂ ਨੂੰ ਦੇ ਦਿਓ ਥੋੜ੍ਹੀ ਜਿਹੀ।
ਘਰ ਵੀ ਮੈਂ ਹੀ ਕਰਦਾ।
ਵਾਹਿਗੁਰੂ ਨੂੰ ਦੇ ਦਾਂਗੇ, ਹਾਂ।
ਨਾ, ਨਾ, ਦੇ ਦਿਆ ਕਰੋ, ਵਾਹਿਗੁਰੂ ਵੀ ਕੰਮ ਹੀ ਆਪਣਾ।
ਇੱਧਰ ਤਾਂ ਦੇਖ ਗਗਨ ਪੁੱਤ, ਇੱਕ ਨਾ ਆਪਣੇ ਭੈਣ ਭਰਾ ਨੇ ਪੁੱਤ ਜਿਹੜੇ ਇੰਟਰਨੈਟ ਚਲਾਉਂਦੇ ਨੇ, ਉਹ ਤੈਨੂੰ ਬਹੁਤ ਪਿਆਰ ਕਰਦੇ ਨੇ ਗਗਨ। ਧੰਨਵਾਦ ਕਰਦੇ ਪੁੱਤ ਸਾਰੀ ਸੰਗਤ ਦਾ। ਇੱਧਰ ਦੇਖ ਕੇ ਬੇਟਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇਖ ਕੇ ਮਿੱਠੀ, ਤੂੰ ਦੇਖਦਾ ਨਹੀਂ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਹੋ ਵੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ।
ਧੰਨਵਾਦ ਸਾਰੀ ਸੰਗਤ ਦਾ।
ਇਹ ਸੰਗਤ ਜੀ, ਇਹ ਗਗਨ ਆਪਾਂ ਨੂੰ ਵੀ ਸੁਣਾਉਂਦਾ ਹੁੰਦਾ, ਸ਼ਬਦ ਸੁਣਾਉਂਦਾ ਹੁੰਦਾ ਦੋ। ਇੱਕ ਸੁਣਾ ਦੇ ਪੁੱਤ।
ਰਹਿਣ ਦਿਓ ਜੀ।
ਇੱਕ ਸੁਣਾ ਦਿਓ ਜੀ, ਇੱਕ ਸੁਣਾ ਦਿਓ।
ਵਾਹਿਗੁਰੂ ਨੂੰ ਵੀ ਤਾਂ ਦੇਣਾ।
ਵਾਹਿਗੁਰੂ ਨੂੰ ਸੁਣਾ ਦਾਂਗੇ, ਠੀਕ ਹੈ, ਤੁਸੀਂ ਇੱਕ ਸੁਣਾ ਦਿਓ।
ਐਸੀ ਕਰਨੀ ਫਿਰ ਜੋ ਕਰੇ, ਬੋਹਰ ਨਾ ਕਰਨਾ ਓਏ, ਬੋਹਰ ਨਾ ਕਰਨਾ ਓਏ।
Very good. Gagan, ਤੈਨੂੰ ਪਤਾ ਕਿੰਨਾ ਪਿਆਰ ਕਰਦੇ ਨੇ ਸਨੈਪਚੈਟ ਤੇ ਪੁੱਤ?
ਵਾਹਿਗੁਰੂ ਮੈਨੂੰ ਮਾਰਦਾ ਜੀ, ਰੋਜ਼ ਮਾਰਦਾ।
ਤੂੰ ਮਾਰਦਾ ਵਾਹਿਗੁਰੂ ਨੂੰ, ਝੂਠਿਆ।
ਨਹੀਂ, ਨਹੀਂ, ਨਹੀਂ।
ਝੂਠਿਆ।
ਵਾਹਿਗੁਰੂ ਤੇ ਮੇਰਾ ਹੋਵੇ।
ਸੋਨੀ।
ਹਾਂ।
ਇਹ ਵਾਹਿਗੁਰੂ ਨੂੰ ਇਹ ਮਾਰਦਾ ਕਿ ਇਹ ਵਾਹਿਗੁਰੂ ਇਹਨੂੰ ਮਾਰਦਾ?
ਨਹੀਂ, ਮੈਂ ਤਾਂ ਇਹਨਾਂ ਦਾ ਕਦੇ ਦੇਖਿਆ ਨਹੀਂ।
ਝਗੜਾ ਦੇਖਿਆ ਨਹੀਂ?
ਡਿਪਾਰਟਮੈਂਟ।
ਪਰ ਤੂੰ ਮਾਰਦਾ ਉਹਨੂੰ ਓਏ, ਹੈਂ? ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਤੂੰ ਮਾਰਦਾ ਨਾ? ਦੱਸ ਪਹਿਲਾਂ, ਮਾਰਦਾ ਨਾ? ਇੱਧਰ ਦੇਖ, ਇੱਧਰ ਦੇਖ। ਤੂੰ ਮਾਰਦਾ ਨਾ? ਹੋਰ?
ਵਾਹਿਗੁਰੂ ਨਾ ਚਲਾ ਕਰੋ, ਲੈ ਜਾ ਕਰੋ ਤੁਸੀਂ ਨਾਲ ਆਪਣੇ।
ਉਹ ਚੰਗਾ, ਪਹਿਲਾਂ ਦੱਸ, ਤੂੰ ਕੁੱਟਦਾ ਹੁੰਦਾ ਨਾ ਉਹਨੂੰ?
ਉਹ ਮਾਰਦਾ ਪਹਿਲਾਂ ਮੈਨੂੰ।
ਤੂੰ ਮਾਰਦਾ ਹੁੰਦਾ, ਸਭ ਪਤਾ ਮੈਨੂੰ, ਸਭ ਪਤਾ। ਹੈਂ?
ਲੈ ਜਾ ਕਰੋ ਵਾਹਿਗੁਰੂ ਨਾਲ ਹੀ ਲੈ ਜਾਓ ਹੁਣ ਨਾਲ।
ਤੁਸੀਂ ਮੈਨੂੰ ਕਿਉਂ ਜਵਾਬ ਦਿੰਦਾ ਸੀ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਾ ਪੁੱਤ। ਦਿੰਦਾ ਸੀ ਨਾ ਜਵਾਬ?
ਨਹੀਂ ਦਿੰਦਾ, ਨਹੀਂ ਦਿੰਦਾ।
ਦਿੰਦਾ ਸੀ ਜਵਾਬ। ਓ ਖੜ ਜਾ, ਖੜ ਜਾ ਮਿੱਠੀ, ਖੜ ਜਾ। ਤੈਨੂੰ ਇੰਨਾ ਪਿਆਰ ਕਰਦੀ ਆ ਸੰਗਤ, ਇੱਧਰ ਦੇਖ, ਇੰਨਾ ਪਿਆਰ ਕਿਸੇ ਨੂੰ ਨਹੀਂ ਕਰਦੀ ਸੰਗਤ ਜਿੰਨਾ ਤੁਹਾਨੂੰ ਕਰਦੀ ਆ।
ਕੋਈ ਨਹੀਂ।
ਇਹ ਮੁੰਡਾ ਆਉਂਦਾ, ਇੱਕ ਮਿੰਟ ਜੀ। ਸੋਨੀ, ਕਰਦੀ ਆ ਨਾ ਸੰਗਤ ਪਿਆਰ?
ਹਾਂ ਜੀ।
ਫਿਰ ਇਹ ਸਮਝਦਾ ਨਹੀਂਗਾ।
ਆਪਣੇ ਆਪ ਕਰਦੀ ਫਿਰ।
ਆ ਦੇਖੋ ਸੰਗਤ ਜੀ, ਪਹਿਲਾਂ ਸੋਨੀ ਨੂੰ ਕਹਿੰਦਾ ਸੀ ਵੀ ਦੁਬਾਰੇ ਮੰਗੀਦੀ ਨਹੀਂ ਹੁੰਦੀ।
ਦਿਓ ਨਾ ਜੀ, ਦਿਓ ਨਾ, ਰਹਿਣ ਦਿਓ। ਇਹਨੇ ਮੈਨੂੰ ਗੱਲ ਕੀਤੀ ਸੀ, ਤੁਸੀਂ ਵੀ ਕਰੋ ਜੀ ਇਹਨੂੰ ਗੱਲ।
ਲਓ, ਲਓ, ਲਓ। ਸਾਰਾ ਦਿਨ ਮੇਰਾ ਨਾ ਜੀ ਇੱਕਣੇ, ਇਹ ਚੱਕ ਲੈ ਪੁੱਤ, ਹਾਸੀਆਂ ਖੇਡੀਆਂ ਚ ਲੰਘ ਜਾਂਦਾ ਜੀ। ਇੱਥੇ ਰੱਖ ਲਓ ਪੁੱਤ, ਆ ਸੋਨੀ ਫੜ ਲੈ ਪੁੱਤ। ਏਦਾਂ ਮਤਲਬ ਰੱਬੀ ਰੂਹਾਂ ਦੇ ਵਿੱਚ ਨਾ ਜੀ ਸਮਾਂ ਐ ਲੰਘ ਜਾਂਦਾ, ਇਹ ਰੱਬੀ ਰੂਹਾਂ ਨੇ ਜੀ। ਗਗਨ, ਇਹ ਕਹਿੰਦਾ ਸੀ ਵੀ ਦੁਬਾਰੇ ਨਹੀਂ ਮੰਗਿਆ ਕਰਦੇ, ਆਪ ਮੰਗੀ ਆ ਹੁਣ।
ਹਾਂ ਜੀ।
ਹੈਂ ਸੋਨੀ?
ਹਾਂ ਜੀ।
ਗਗਨ ਓਏ, ਹੁਣ ਤਾਂ ਆਪ ਮੰਗਿਆ।
ਮੁੜਾਂ ਤੋਂ ਹੀ ਗਲਤੀ ਹੋ ਗਈ, ਰਹਿਣ ਦੋ ਹੁਣ।
ਹੁਣ ਕਹਿੰਦਾ ਗਲਤੀ ਹੋ ਗਈ। ਕੀ ਕਹਿੰਦੇ ਵੀਰੇ?
ਕੋਈ ਜਨਾਨੀ ਸੀ ਜੀ।
ਹਾਂਜੀ।
ਜਿਹਨੂੰ ਤੁਸੀਂ ਲੈ ਕੇ ਆਏ ਸੀ।
ਹਾਂਜੀ।
ਤੇ ਉਹਦੀ ਫਿਰ ਡੈਥ ਹੋ ਗਈ ਸੀ, ਹਨਾ?
ਹਾਂਜੀ।
ਉਹਦੇ ਸਿਰ 'ਚ ਵਿਚਾਰੀ ਕੀੜੇ ਪਏ ਹੋਏ ਸੀ।
ਹਾਂ, ਸੋਨੀ ਤੇਰੇ ਯਾਦ ਆ ਓਏ।
ਹਾਂ, ਉਦੋਂ ਤੁਸੀਂ ਛੋਟੇ ਜਿਹੇ ਹੁੰਦੇ ਸੀ, ਹਨਾ?
ਛੋਟਾ ਜਿਹਾ ਹੁੰਦਾ ਸੀ, ਹਾਂ।
ਹਾਂ।
ਸਵਾਹ। ਕਿੱਥੇ ਹੁੰਦਾ ਸੀ ਛੋਟਾ ਜਿਹਾ, 4 ਸਾਲ ਤਾਂ ਪੁਰਾਣੀ ਗੱਲ ਆ ਯਾਰ।
ਠੀਕ ਆ ਜੀ, ਮੈਨੂੰ ਆਏ ਨੂੰ ਕਿੰਨਾ ਚਿਰ ਹੋ ਗਿਆ ਜੀ?
ਤੁਹਾਨੂੰ ਵੀ 4 ਸਾਲ ਹੋ ਗਏ।
ਠੀਕ ਹੈ ਜੀ। ਮੈਂ ਕਿਹਾ ਕਿਤੇ 5 ਸਾਲ ਹੋ ਗਏ।
ਨਾ, 4 ਸਾਲ ਹੋ ਗਏ, ਪੰਜਵਾਂ ਲੱਗਿਆ ਵਾ ਜੀ।
ਹਾਂ ਜੀ।